ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਾਂਗੀ ਕਿ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇੰਨਾ ਸ਼ਾਨਦਾਰ ਉਪਰਾਲਾ ਕੀਤਾ ਆ ਕਿ ਜਿਹੜੀ ਵੀ ਸਿੱਖ ਸੰਗਤ ਇੱਥੇ ਦਰਸ਼ਨ ਦੀਦਾਰ ਕਰਨ ਲਈ ਸਾਡੇ ਪੰਜਾਬ, ਸਾਡੇ ਧਾਰਮਿਕ ਸਥਾਨਾਂ ਦੇ ਉੱਪਰ ਆਉਂਦੀ ਆ, ਉਹਨਾਂ ਦੇ ਵਾਸਤੇ ਜਿਹੜੀ ਉਹਨਾਂ ਨੇ ਸੇਵਾ ਸ਼ੁਰੂ ਕੀਤੀ ਆ ਕਿ ਜਿੱਦਾਂ ਬੱਸ ਤੋਂ ਉਤਰਨਾ ਵਾ ਜਾਂ ਰੇਲਵੇ ਸਟੇਸ਼ਨ ਤੋਂ ਉਤਰਨਾ ਵਾ, ਤਾਂ ਉਹ ਈ ਰਿਕਸ਼ਾ ਫ੍ਰੀ ਦੇ ਵਿੱਚ ਉਹਨਾਂ ਨੂੰ ਧਾਰਮਿਕ ਸਥਾਨ ਦੇ ਦਰਸ਼ਨ ਕਰਵਾਉਣਗੇ, ਜਿਹੜੇ ਕਿ ਈ ਰਿਕਸ਼ਾ ਚਾਲੂ ਹੋਏ ਨੇ ਜਾਂ ਫਿਰ ਕਹਿ ਲਓ ਕਿ ਮਿੰਨੀ ਬੱਸਾਂ ਜਿਹੜੀਆਂ ਲੱਗ ਲੱਗੀਆਂ ਵਾ, ਹੈ ਨਾ। ਸੋ ਇਹ ਪੰਜਾਬ ਸਰਕਾਰ ਦਾ ਬਹੁਤ ਸ਼ਾਨਦਾਰ ਉਪਰਾਲਾ ਆ। ਪੰਜਾਬ ਸਰਕਾਰ ਨੇ ਤਿੰਨ ਜ਼ਿਲ੍ਹਿਆਂ ਨੂੰ ਸਭ ਤੋਂ ਜ਼ਿਆਦਾ ਪਵਿੱਤਰ ਸਥਾਨ ਦਾ ਦਰਜਾ ਦਿੱਤਾ ਵਾ, ਜਿੱਦਾਂ ਕਿ ਪਹਿਲੇ ਨੰਬਰ 'ਤੇ ਹੈਗਾ ਆਪਣਾ ਸ਼੍ਰੀ ਅੰਮ੍ਰਿਤਸਰ ਸਾਹਿਬ ਹੋ ਗਿਆ, ਦੂਸਰੇ ਨੰਬਰ 'ਤੇ ਹੋ ਗਿਆ ਤਲਵੰਡੀ ਸਾਬੋ ਜੀ ਅਤੇ ਤੀਸਰਾ ਹੋ ਗਿਆ ਸ਼੍ਰੀ ਅਨੰਦਪੁਰ ਸਾਹਿਬ। ਕਹਿੰਦੇ ਜਿਹੜੀ ਵੀ ਸੰਗਤ ਵਰਲਡ ਦੁਨੀਆ ਦੇ ਵਿੱਚੋਂ ਜਿੱਥੋਂ ਵੀ ਕਿਤੇ ਆਵੇਗੀ, ਇਹਨਾਂ ਤਿੰਨ ਜ਼ਿਲ੍ਹਿਆਂ ਦੇ ਵਿੱਚ ਮੁਫਤ ਈ ਰਿਕਸ਼ਾ ਦੀ ਸੁਵਿਧਾ ਲਵੇਗੀ। ਇਸ ਤੋਂ ਇਲਾਵਾ ਮਿੰਨੀ ਬੱਸ, ਅਗਰ ਉਹਨਾਂ ਦੇ ਕੋਲ ਕੋਈ ਵੀ ਪੈਸਾ ਨਹੀਂ ਹੈਗਾ ਤਾਂ ਉਹ ਈ ਰਿਕਸ਼ੇ ਵਾਲਾ ਪੂਰੇ ਧਾਰਮਿਕ ਸਥਾਨਾਂ ਦੇ ਜਿਹੜੇ ਦਰਸ਼ਨ ਦੀਦਾਰ ਆ, ਉਹਨਾਂ ਨੂੰ ਮੁਫਤ ਦੇ ਵਿੱਚ ਕਰਾਵੇਗਾ, ਜਿਹਦਾ ਕਿ ਖਰਚਾ ਜਿਹੜਾ ਪੰਜਾਬ ਸਰਕਾਰ ਉਹ ਆਪ ਚੱਲੇਗੀ, ਹੈ ਨਾ, ਚੱਕੇਗੀ। ਦੇਖੋ ਕਿੰਨਾ ਸ਼ਾਨਦਾਰ ਉਪਰਾਲਾ ਕੀਤਾ ਵਾ ਆਪਣੇ ਭਗਵੰਤ ਮਾਨ ਜੀ ਨੇ, ਜਿਹੜਾ ਕਿ ਸਿੱਖ ਸੰਗਤ ਦੇ ਵਾਸਤੇ ਮੈਨੂੰ ਲੱਗਦਾ ਵੀ ਇਹ ਇੱਕ ਬਹੁਤ ਮਾਣ ਵਾਲੀ ਗੱਲ ਆ ਕਿ ਸੰਗਤ ਦੂਰ ਦੁਰਾਡਿਆਂ ਤੋਂ ਪੈਸਾ ਖਰਚ ਕਰਕੇ ਆਉਂਦੀ ਹੈ, ਕਿਵੇਂ ਕਿਵੇਂ ਕਰਕੇ ਪਹੁੰਚਦੀ ਆ, ਹੈ ਨਾ। ਤੁਹਾਨੂੰ ਪਤਾ ਹੀ ਆ, ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਚਾਅ ਹੁੰਦਾ ਹੈ ਦਰਸ਼ਨ ਦੀਦਾਰ ਕਰਨੇ ਦਾ ਅਤੇ ਪੈਸੇ ਨਹੀਂ ਹੁੰਦੇ, ਹੈ ਨਾ। ਅਤੇ ਹੁਣ ਇਹਨਾਂ ਸਥਾਨਾਂ ਦੇ ਵਿੱਚ ਉਹ ਦਰਸ਼ਨ ਜਿਹੜੇ ਆ ਬਿਲਕੁਲ ਮੁਫਤ ਕਰ ਸਕੇਗੀ। ਈ ਰਿਕਸ਼ਾ 'ਤੇ ਬਸ ਤੁਸੀਂ ਚੜ੍ਹਨਾ ਆ ਅਤੇ ਕਹਿਣਾ ਅਸੀਂ ਉਸ ਜਗ੍ਹਾ 'ਤੇ ਜਾਣਾ, ਤੁਹਾਨੂੰ ਫ੍ਰੀ ਦੇ ਵਿੱਚ ਇਹ ਸੇਵਾ ਮੁਹੱਈਆ ਕਰਵਾਈ ਜਾਵੇਗੀ ਅਤੇ ਸਾਰਾ ਖਰਚਾ ਜੀ ਜਿੱਦਾਂ ਕਿ ਪੰਜਾਬ ਸਰਕਾਰ ਨੇ ਹੁਣ ਕਿਹਾ ਵਾ ਕਿ ਅਸੀਂ ਚੱਕਾਂਗੇ। ਸੋ ਤੁਹਾਨੂੰ ਇਹ ਉਪਰਾਲਾ ਕਿੱਦਾਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਾਨੂੰ ਬਹੁਤ ਵਧੀਆ ਲੱਗਿਆ ਵਾ ਅਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਸਾਰੀ ਸਿੱਖ ਸੰਗਤ ਦੇ ਵਿੱਚ ਭਾਰੀ ਉਤਸ਼ਾਹ ਵਾ ਇਸ ਜਿਹੜੀ ਸਰਕਾਰ ਨੇ ਸਹੂਲਤ ਦਿੱਤੀ ਹੈ ਇਸ ਚੀਜ਼ ਨੂੰ ਲੈ ਕੇ। ਧੰਨਵਾਦ ਜੀ।